ਤਿੰਨ ਕੱਲ ਪਜਾਮੇ ਗਏ ਨੇ ਸ਼ਿਪਰਾ ਗੋਲਡ ਕਣੀ, ਕੁੜਤੀ ਤੇ ਪਲਾਜੋ ਗਿਆ ਮਿਸ ਪੂਜਾ ਕਣੀ। ਗਗਨ ਅਨਮੋਲ ਦੇ ਕੱਪੜੇ ਵਿਆਹ ਵਾਲੇ ਤਿੰਨ ਸੂਟ ਬਰੀ ਵਾਲੇ ਗਏ ਨੇ, ਪਰ ਉਹਦਾ ਇਹਦੇ ਨਾਲ ਮੈਚ ਨਹੀਂ ਖਾਂਦੇ ਯਾਰ, ਉਹਦਾ ਸੂਟ ਨਵੇਂ ਹੋਣਗੇ।
ਚੱਲ ਮੇਰੀ ਬੱਕਰੀ ਕੱਲ ਵਾਲੇ ਤਾਂ ਆ ਜਾ, ਆ ਚੱਲੀਏ।
ਆਏ ਹਾਏ, ਚੱਲ ਫਿਰ। ਇਹ ਜਿੰਨਾ ਚਿਰ ਆਪਾਂ ਜਿਉਵਾਂਗੇ ਚਿੱਤ 'ਚ ਹੀ ਰਹਿ ਗਈਆਂ, ਮੂਸੇ ਵਾਲੇ ਨੂੰ ਮਿਲਣ ਵਾਲੀ ਤਾਂ ਚਿੱਤ 'ਚ ਹੀ ਰਹਿ ਗਈ। ਗੋਰੇ ਕਾਲੇ ਕਹਿੰਦੇ ਨੱਚਣ ਲਾਤੇ ਉਹਨੇ ਜੱਟ ਨੇ, ਗੋਰੇ ਕਾਲੇ ਨੱਚਣ ਲਾਤੇ ਜੱਟ ਨੇ ਮੂਸੇ ਵਾਲੇ ਨੇ, ਮਾੜੀ ਧੀੜੀ ਗੱਲ ਨਹੀਂ ਤੀ। ਲੈ ਵੀ ਮਿੱਤਰੋ, ਵੀਡੀਓ ਨੂੰ ਅੰਤ ਤੱਕ ਦੇਖਿਓ, ਹਾਸੇ ਨਾਲ ਭਰਪੂਰ ਆ ਵੀਡੀਓ ਪੇਸ਼ਕਸ਼।
ਗੱਗੀਆ ਬਣਾਇਆ ਉਹ ਚੀਜ਼ ਤਾਂ ਹਜਾ ਬਣਾਤਾ ਸੰਦ ਦਾ ਨਜ਼ਾਰਾ ਹੀ ਬਹੁਤਾ। ਮੈਂ ਤਾਂ ਕਹਿੰਦਾ ਮੇਰੇ ਵਾਲੇ ਕਮਰੇ 'ਚ ਵੀ ਲਾ ਓਏ।
ਤਾਇਆ, ਇਹ ਤਾਂ ਹੁਣ ਤੇ ਮੱਝਾਂ ਵਾਸਤੇ ਲਾਏ ਸੀਗੇ।
ਹਾਂ, ਉਹ ਲੈ ਲੈਣ ਦੇ ਲਾਹਾ 10 ਮਿੰਟ, ਇਹੀ ਜਿਹੀ ਚੀਜ਼ ਕਿਹੜਾ ਦੇਖੀ ਆ ਕਿਤੇ।
ਮੱਝਾਂ ਵਾਸਤੇ। ਆਏ ਤਾਂ ਕੋਈ ਨਾ, ਬਹਿ ਜਾ, ਕੋਈ ਨਹੀਂ, ਕੋਈ ਨਹੀਂ। ਆ ਮਿਸਤਰੀ ਆ ਗਿਆ।
ਗਰਮ ਸਰਦ ਹੋ ਜਾਏਗਾ।
ਉਹ ਕੁਛ ਨਹੀਂ ਹੁੰਦਾ, ਇਹ ਤਾਂ ਬਿੰਦਰ ਹੁਣੇ ਕਰਦੇ ਨੇ ਗਤੀਵਿਧੀਆਂ ਇਹ।
ਆ ਚਾਦਰਾ ਫੜਾ ਉਹਦਾ ਸਿਉਣ ਪਾਤੀ ਇਹ ਚ ਮੈਂ। ਬਿੰਦਰ ਦਾ ਭਾਈ ਬੜਾ ਚੋਟੀ ਦਾ ਮਿਸਤਰੀ ਆ, ਦੇਖ ਲਾ ਦੇਖ ਲਾ, ਤੈਨੂੰ ਬਫਾਰ ਦਾ ਚਾ ਚੜਿਆ ਪਿਆ।
ਹੈਂ, ਭੈੜੇ ਨੇ ਬੰਦੇ ਭਾਈ। ਹਾਂ,
ਸਾਨੂੰ 1988 ਦੀ ਗੱਲ ਆ।
88 ਚ ਤਾਂ ਵੱਡੇ ਮੀਂਹ ਆ ਗਏ ਤੇ।
ਹਾਂ, ਮੈਂ ਉਦੋਂ ਹੀ ਬੰਬੇ ਗਿਆ ਬਸ।
ਹਾਂ, ਆ ਮੇਰੇ ਵਾਲਾ ਚਾਦਰ ਹੈ।
ਤੇਰੇ ਵਾਲਾ ਚਾਦਰਾ ਸਿਉਣ ਪਾਤੀ ਇਹ ਚ ਮੈਂ, ਸਿਉਣ ਨਹੀਂ ਉਧਰਦੀ, ਤੂੰ ਉਧੜ ਜੇਗਾ।
ਚੱਲ ਵਧੀਆ ਰਿਹਾ, ਧੰਨਵਾਦ।
ਭਾਈ 88 ਚ ਗਿਆ ਹੋਇਆ ਮੈਂ, ਮੈਨੂੰ ਤਾਂ ਲੰਬੂ ਨੇ ਮਾਰਿਆ ਫੋਨ, ਕਹਿੰਦਾ ਆ ਜਾ ਘਰੇ, ਕਹਿੰਦਾ ਘਰ ਦੀ ਬਣਾਈ ਆ।
ਹਾਂ, ਫੇਰ ਬਈ ਓਏ।
ਮੈਂ ਭੱਗ ਗਿਆ ਜੀ।
ਹਾਂ,
ਐ ਲੱਤਾਂ ਐ ਦੇਖੀ ਲੰਬੂ ਦੀਆਂ, ਐ ਐ ਨਸਾਲੀਆਂ ਹੋਈਆਂ, ਫਰਸ਼ ਟੁਕੜੀ ਲੱਗੀ ਹੋਈ 88 ਚ ਜੀ।
ਅੱਛਾ, ਹਾਂ, ਉਦੋਂ
ਉਦੋਂ ਬਰੀਕ ਬਰੀਕ ਕਣੀ ਦਾ ਮੀਂਹ ਪਈ ਜਾਵੇ ਕਮਰੇ ਦੇ ਅੰਦਰ।
ਲੰਬੂ ਕੇ।
ਮਹਾ ਮੈਂ ਆਖਿਆ ਮੈਂ ਸੱਤ ਸੁੱਤ ਚ ਆਉਂਦੀ ਇਹਨਾਂ ਦੀ।
ਹਾਂ
ਤਾਂ ਮੈਨੂੰ ਤਾਂ ਮਗਰੋਂ ਦੱਸਿਆ ਕਿਸੇ ਨੇ ਬਾਡੀਗਾਰਡ ਨੇ, ਕਹਿੰਦਾ ਤਾਂ ਅੰਦਰ ਭਫਾਰੇ ਲਵਾਈ ਬੈਠਾ ਲੰਬੂ।
ਹਾਂ, ਉਹਨਾਂ ਟਾਈਮਾਂ 'ਚ।
ਉਹਨਾਂ ਟਾਈਮਾਂ 'ਚ ਮੈਂ ਭਫਾਰਾ 88 'ਚ ਬੰਬੇ ਦੇਖਿਆ।
ਅੱਛਾ ਜੀ, ਇਹ ਜਿਹਾ ਨਹੀਂ ਫਿਰ ਦੇਖਿਆ ਹੁਣ।
ਹਾਂ, ਇਹ ਤਾਂ ਹੁਣ ਆਪਾਂ ਇਹ ਸਮਝ ਲੈ ਵੀ ਇਹ ਤਾਂ ਨਵੀਂ ਤਕਨੀਕ ਆ ਗਈ।
ਹਾਂ,
ਉਹ ਬੰਦੇ ਦੇ ਨਹਾਉਣ ਵਾਲਾ ਤੇ ਇਹ ਡੰਗਰਾਂ ਦੇ ਨਹਾਉਣ ਵਾਲਾ, ਫਰਕ ਇੰਨਾ ਕੀ ਆ।
ਇਹ ਵੀ ਗੱਲ ਹੈ। ਮੈਂ ਲੱਗਦਾ ਇਹ ਘਰੇ ਵੀ ਜਾਊ,
ਲੱਗਦਾ ਹੁਣ ਜਿੱਥੇ ਮਰਜ਼ੀ ਲਾ ਲਾ, ਲੱਗਦਾ ਰਸੋਈ 'ਚ ਵੀ ਜਾਊ, ਨਹਾਉਣ ਵਾਲੇ 'ਚ ਵੀ ਜਾਊ।
ਮੈਂ ਵੀ ਲਵਾਉਣਾ। ਬਿੰਦਰ ਦਾ ਨੰਬਰ ਦੇਂਗਾ ਅੱਗੇ ਆਵਾ ਬਿੰਦਰ ਦਾ।
ਬਿੰਦਰਾ ਆਪਣਾ ਵੀਰੇ ਕਾ, ਉਹਦਾ ਭਾਈ ਮੁੰਡਾ ਬਾਹਲਾ ਤਜਰਬੇ ਦਾ।
ਹਾਂ, ਬੜਾ ਘੰਟਾ ਭਾਈ ਬੰਦਾ।
ਇਹਨੂੰ ਤਾਂ ਜੇ ਜਹਾਜ਼ ਫੜਾ ਦਈਏ ਨਾ ਮੁੰਡੇ ਨੂੰ, ਜਹਾਜ਼ ਕੀ ਨਾ ਚਲਾ ਲੇ।
ਹਾਂ, ਸਹੀ ਆ ਭਾਈ ਗੱਲ।
ਮੈਂ ਕਹਿੰਦਾ ਹੁਣ ਪਰਸੋਂ ਨੂੰ ਜਾਣਾਗਾ ਬੰਬੇ, ਇਹ ਬਿੰਦਰੀ ਲੈ ਜੂ ਮੈਨੂੰ, ਉੱਥੇ ਛੱਡਿਆ ਜਹਾਜ਼ ਤੇ।
ਹਾਂ, ਜਹਾਜ਼ ਲੈ ਜੂ ਇਹ।
ਜਹਾਜ਼ ਲੈ ਜੂ, ਉਹਨਾਂ ਨੂੰ ਫੋਨ ਮਾਰ ਦੂੰ ਵੀ ਭਾਈ ਐਂ ਕਰਕੇ ਸਾਡੇ ਪਿੰਡ ਆ ਜਾਓ ਤੁਸੀਂ, ਉਹ ਛੱਡ ਕੇ ਡਰਾਈਵਰ ਆਪ ਬੱਸ ਚੜ ਜੂ, ਚੱਲ ਮੈਨੂੰ ਬਿੰਦਰ ਜਹਾਜ਼ ਤੇ ਛੱਡਿਓ, ਆਉਣ ਜਾਣ ਕਰ ਦੂਗਾ।
ਆਹੋ, ਆਉਣ ਜਾਣ ਕਰ ਦੂ।
ਆਇਆ ਨਾਲੇ ਬੰਬਾ ਦੇਖ ਆਊ।
ਬੱਛ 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 ਬੱਛ, ਠੀਕ ਆ।
ਹੈਂ, ਗੱਗੀ ਹੈ, ਗੱਗੀ ਤਾਂ ਨਹੀਂ ਹੈਗਾ ਕੋਈ, ਬਸ ਮੜਾ ਹਾਮੀ ਭਰੀ ਚੱਲੋ।
ਗੱਗੀ ਦਾ ਵਾਕਿਆ ਇੱਧਰ।
ਚੱਲ ਐ ਬੰਬੇ ਦੇਖ ਆਊ।
ਹਾਂ ਹਾਂ ਹਾਂ, ਸਿਆਣੀ ਆ ਗੱਲ ਤਾਂ ਫਿਰ।
ਹਾਂ ਚੱਲ ਹੁਣ ਐ ਕਰ, ਮੈਂ ਜਾਣਾ ਦੁਕਾਨ ਤੇ, ਤੂੰ ਆ ਜੀ ਟਾਈਮ ਜੇ ਨਾਲ।
ਹਾਂ,
ਚੰਗਾ।
ਆਉਣਾ। ਐਕਟਰ ਕਿਹੜਾ ਹੋਇਆ ਅੱਜ?
ਐਕਟਰ
ਹਾਂ,
ਐਕਟਰ ਸਲਮਾਨ ਖਾਨ ਦਾ ਭਾਈ ਆਇਆ ਹੋਇਆ,
ਸਨੀ ਸਲੇਟੀ ਨਹੀਂ ਬੈਠਾ ਸੀ ਕੱਲ, ਚਾਹ ਪੀ ਜਾਂਦਾ ਸੀ।
ਸਨੀ ਸਲੇਟੀ ਦਾ ਆਇਆ ਤੀਗਾ, ਥੋੜਾ ਟਾਈਮ ਹੀ ਖੜਿਆ ਆਪਣੇ ਕੋਲੇ। ਗੱਗੀ ਗੱਗੀ ਸਨੀ ਸਲੇਟੀ ਆਇਆ ਤੀ ਕੱਲ ਆਪਣੇ ਕੋਲੇ।
ਅੱਛਾ, ਚੱਲ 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 ਚੱਲ, ਵਧੀਆ।
ਹਾਂ।
ਆਉਣਾ ਮੈਂ। ਸਵਾਦ ਹੀ ਬਹੁਤ ਆਉਂਦਾ ਓਏ, ਢਿੱਡ ਨਾ ਉਹ ਕਰ ਲਈਏ। ਆ ਬੰਦ ਨਾ ਕਰੀਂ ਗੱਗਿਆ ਹਲੇ।
ਕੱਪੜਾ ਲੀੜਾ ਇਹਨਾਂ ਉੱਤੇ ਆ ਚੜਿਆ ਕੁਛ, ਅਗਲਾ ਕਹਿੰਦਾ ਮੌਕੇ ਤੇ ਦੇ ਦੇ ਸਾਨੂੰ, ਮੌਕੇ ਤੇ ਕਿਵੇਂ ਮਿਲਣਗੇ ਵੀ? ਦੇਖ ਲਾ ਓਏ, ਯਾਦਾਂ ਰਹਿ ਜਾਂਦੀਆਂ ਨੇ, ਬੰਦੇ ਤੁਰ ਜਾਂਦੇ ਨੇ। ਸੁਖਦੇਵ ਮਿਸਤਰੀ ਵਾਲਾ ਇਹ ਦਰਵਾਜ਼ਾ ਪੂਰਾ ਮਸ਼ਹੂਰ ਹੁੰਦਾ ਸੀ ਉਦੋਂ, ਦੇਖ ਲਾ ਸੰਨ 1958 ਚ ਬਣਿਆ ਹੋਇਆ ਜੀ ਇਹ। ਕਿਆ ਬਾਤਾਂ ਨੇ, ਚੀਲ ਦੀ ਲੱਕੜ ਹੈ, ਬੱਲ ਹੈ, ਉਵੇਂ ਖੜਾ। ਅੱਜ ਕੱਲ੍ਹ ਲੈਂਟਰ ਪਾਉਂਦੇ ਮਗਰੋਂ ਨੇ ਪਹਿਲਾਂ ਡਿੱਗ ਪੈਂਦੇ। ਕਿੰਨੀ ਰੌਣਕ ਹੁੰਦੀ ਤੀ ਉਹ ਜਦੋਂ ਪਿਆ ਇਹ, ਕਿੰਨੀ ਰੌਣਕ ਹੁੰਦੀ ਤੀ। ਫੋਟੋ ਖਿੱਚ ਲਾਂ, ਅਮਿਤਾਭ ਬੱਚਨ ਜੀ ਨੂੰ ਸੈਂਡ ਕਰੂੰਗਾ, ਧਰਮਿੰਦਰ ਜੀ ਨੂੰ ਦਿਖਾਊਂ ਵੀ ਆਪਣੇ ਪਿੰਡਾਂ 'ਚ ਦਰਵਾਜ਼ੇ ਟਾਵੇਂ ਟੱਲੇ ਰਹਿ ਗਏ ਜੀ, ਕੁਛ ਤਾਂ ਲੋਕਾਂ ਨੇ ਢਾਤੇ। ਇਹ ਇੱਥੇ ਜੇ ਹੋ ਕੇ ਖਿੱਚ ਲਈਏ। ਇਹ ਆ ਦੇਖ ਲਓ, ਜਦੋਂ ਘਰੇ ਜਵਾਕ ਹੁੰਦਾ ਸੀ ਨਿੰਮ ਨੁੰਮ ਬੰਨ੍ਹਦੇ ਭਾਈ। ਹੁਣ ਤਾਂ ਗੱਲਾਂ ਖਤਮ ਹੁੰਦੀਆਂ ਜਾਂਦੀਆਂ ਨੇ। ਹੋ ਉੱਥੇ ਹੁੰਦੀ ਸੀ ਬਲਮ, ਬਲਮ ਜਗਦਾ ਹੁੰਦਾ ਚੱਤੋ ਪਹਿਰ। ਨਵੀਂ ਨਵੀਂ ਬਿਜਲੀ ਆਈ ਸੀ ਪਿੰਡ 'ਚ ਜਦੋਂ ਇਹ ਬਲਮ ਲੱਗਿਆ। ਅੱਜ ਕੱਲ੍ਹ ਦੇ ਜਵਾਕਾਂ ਨੂੰ ਕੀ ਪਤਾ ਹੈ। ਦੇਖ ਲਾ ਉਮੀ ਸਰੀਏ ਵਾਲੀਆਂ ਮੋਰੀਆਂ ਲੱਕੜ ਦੀਆਂ। ਅੱਜ ਕੱਲ੍ਹ ਕਿੱਥੇ ਨੇ ਇਹ ਚੀਜ਼ਾਂ, ਕਿੱਥੇ ਦੇਖਣ ਨੂੰ ਮਿਲਦੀਆਂ ਨੇ। ਬਰਾਤ ਸਾਂਭੀ ਹੋਈ ਆ ਭਾਈ ਮਿਸਤਰੀਆਂ ਨੇ, ਕਹਿਣ ਦੀ ਗੱਲ ਆ, ਮਿਸਤਰੀਆਂ ਨੇ ਬਰਾਤ ਸਾਂਭੀ ਹੋਈ ਆ। ਵਾਹ ਬਈ ਵਾਹ, ਮਾੜਾ ਜਿਹਾ ਅੰਦਰ ਝਾਤੀ ਮਾਰ। ਉਹ ਕੁੱਤਾ ਕੱਤਾ ਤਾਂ ਨਹੀਂ ਮਿਸਤਰੀ? ਉਹ ਬੱਲੇ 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 ਭਾਈ, ਇੱਥੇ ਹੋਵੇ ਨਾ ਅੱਡਾ ਮੇਰਾ, ਇੱਥੇ ਮੈਂ ਕੱਪੜੇ ਸਿਉਂ ਕੇ ਆਥਣ ਨੂੰ 900 ਸੂਟ ਤਿਆਰ ਕਰਦਾ ਮੈਂ ਇੱਥੇ ਬੈਠਾ ਬੈਠੀ। ਜੀ ਬਾਹਲਾ ਲੱਗਦਾ ਯਾਰ, ਇਹੋ ਜਿਹੀ ਥਾਂ ਤੇ ਜੀ ਬਾਹਲਾ ਲੱਗਦਾ, ਇੱਥੋਂ ਤਾਂ ਹੱਲਣ ਨੂੰ ਜੀ ਨਹੀਂ ਕਰਦਾ। ਕਿਆ ਬਾਤਾਂ ਨੇ ਯਾਰ। ਹਰਭਜਨ ਮਾਨ ਨੇ ਐਵੇਂ ਤਾਂ ਨਹੀਂ ਕਿਹਾ, ਕਹਿੰਦਾ ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ। ਲੱਖਾਂ ਦੁਨੀਆ ਹੋ ਹੋ ਤੁਰ ਗਈ, ਯਾਰ ਤੁਰ ਗਏ, ਯਾਰ ਵਿਛੜ ਗਏ, ਕਈ ਗੰਦੀਆਂ ਰੂਹਾਂ ਪਾਪੀ ਰੂਹਾਂ ਫਿਰਦੇ ਨੇ ਚਿੱਟੇ ਟੰਗੀ ਗਲਾਂ 'ਚ, ਕੋਈ ਨਹੀਂ ਲਿਆਂਦਾ। ਪਰ ਇੱਕ ਗੱਲ ਆ, 58 'ਚ 5 ਰੁਪਏ ਦਿਹਾੜੀ ਹੁੰਦੀ ਭਾਈ, ਮੇਰੇ ਯਾਦ ਆ ਗਈ ਗੱਲ, ਜਿਹੜੇ ਮਿਸਤਰੀ ਨੇ ਪਾਇਆ, ਰੁਪਈਆ ਦਿਹਾੜੀ ਹੁੰਦੀ ਲੇਬਰ ਦੀ। ਅੱਜ ਕੱਲ੍ਹ ਤਾਂ ਗੱਲਾਂ ਹੀ ਹੋਰ ਨੇ, ਲੋਕਾਂ ਨੇ ਮਾਰ ਮਾਰ ਘੰਟਾ ਤੇ ਦਰਵਾਜ਼ੇ ਮਗਰ ਪਾਲੀਆਂ ਕੋਠੀਆਂ, ਆਹ ਚੀਜ਼ਾਂ ਕਿੱਥੇ ਮਿਲਦੀਆਂ ਨੇ। ਲੈ ਜੇ ਅਮਿਤਾਭ ਬੱਚਨ ਜੀ ਨੂੰ ਪਤਾ ਲੱਗ ਜੇ, ਤੜਕੇ ਬੈਂਟੀ ਪੈਨਾਂ ਬਾਹਰ ਚ ਹੋਣੀਆਂ ਵੀ ਅਸੀਂ ਸ਼ੂਟਿੰਗ ਉਰੇ ਕਰਨੀ ਹੈ। ਇਹ ਦਰਵਾਜ਼ੇ ਕਿਉਂ ਹੀ ਪਏ ਨੇ, ਧਰੇ ਪਏ ਨੇ ਯਾਰ ਇਹ ਦਰਵਾਜ਼ੇ। ਇਕੱਠੇ ਬਹਿੰਦੇ ਓਏ, 100 150 ਜਾਣਾ ਇਕੱਠਾ ਬਹਿ ਕੇ ਰੋਟੀ ਪਾਣੀ ਖਾਂਦੇ, ਕਿੰਨਾ ਮੋਹ ਪਿਆਰ ਤੇ ਉਹ ਟਾਈਮਾਂ 'ਚ। ਅੱਜ ਕੱਲ ਮੇਰਾ ਸਾਲਾ ਏਸੀ ਲੱਗਿਆ ਕਮਰੇ 'ਚ, ਫੇਰ ਵੀ ਨਹੀਂ ਕੋਈ ਵੜਦਾ ਕਮਰਿਆਂ 'ਚ, ਮੋਹ ਪਿਆਰ ਹੀ ਨਹੀਂ ਹੈਗਾ ਹੈ। ਆਪਾਂ ਦੀ ਘਰੇ ਪਾਈ ਜਾਂਦੇ ਨੇ। ਚੱਲ ਆਪਾਂ ਕੱਪੜੇ ਫੜਾ ਆਈਏ, ਆਪਾਂ ਨੇ ਕੀ ਲੈਣਾ ਇਹਨਾਂ ਤੋਂ, ਕੰਮ ਕਰੇ ਕੋਈ ਆਪਦਾ। ਉੱਗ ਜਾਂਦੇ ਸੀਨਾ ਪਾੜ ਕੇ ਕੰਧਾਂ ਦਾ, ਉਹ ਗੱਲ ਹੈ ਜੀ ਇਹ। ਆ ਹੋ ਗਿਆ ਨਾ ਹਰ।
ਉਹ ਪੱਟੇ ਨਾ ਮੁੰਡੇ ਓਏ, ਇਹਦੇ ਸਾਹ ਲਿਆ ਕਰਾਂਗੇ ਯਾਰ। ਹੋਰ ਆ ਤਾਂ ਖਤਮ ਹੋ ਗਈਆਂ ਇਹ ਚੀਜ਼ਾਂ। ਦਰਖਤ ਲੋਕਾਂ ਨੇ ਮਾਰੇ ਪੱਟ ਪੱਟ ਲਾਲਚੀਆਂ ਨੇ, ਅੱਜ ਕੱਲ ਕੌਣ ਲਾਉਂਦਾ। ਸਾਬਾਸੇ ਮੁੰਡੇ ਜਿਹਨੇ ਡੇਕ ਲਾਈ ਆ ਓਏ, ਮੇਰੇ ਵੱਲੋਂ 5 ਰੁਪਏ ਦੇ ਕੇ ਜਾਊਂਗਾ ਮੈਂ।
ਮੈਂ ਤਾਂ ਕਹਿੰਦੀ ਆ ਬੇੜਾ ਬਹਿ ਜੇ ਮਰਨੇ ਦਾ। ਮਸਾਂ ਮੈਨੂੰ ਇੱਕ ਸੂਟ ਜੁੜਿਆ ਤੀ, ਆ ਕੰਜਰ ਨੇ ਕੁੜਤੀ ਤਾਂ ਮੇਰੀ ਪਾਤੀ, ਪਜਾਮਾ ਕਿਸੇ ਦਾ ਹੋਰ ਹੀ ਦੇਤਾ। ਸਾਰੇ ਪਿੰਡ ਨੇ ਹਾਏ ਬੰਬੇ ਵਾਲਾ ਦਰਜੀ, ਬੰਬੇ ਵਾਲਾ ਦਰਜੀ, ਅੱਗ ਲੱਗ ਜਾ ਬੰਬੇ ਵਾਲੇ ਦਰਜੀ ਨੂੰ, ਮੇਰਾ ਸੂਟ ਖਰਾਬ ਕਰਕੇ ਧਰਤਾ। ਕੋਈ ਨਾ ਆ ਜਾਣ ਦੇ ਮੈਨੂੰ ਤੇਰੀ ਦੁਕਾਨ ਤੇ, ਤੇਰਾ ਬੇੜਾ ਦੇਖੀ ਬਿਠਾਉਂਦੀ ਨਾ, ਇੱਕ ਦੀ ਬਜਾਏ ਚਾਰ ਸੂਟ ਲੈ ਕੇ ਜਾਊਂਗੀ। ਤੇਰੇ ਨਾਗ ਦੇਖੀ ਲੜਾਉਂਦੀ ਮੈਂ ਦੁਕਾਨ ਤੇ ਆ ਕੇ। ਵੇ ਬੰਬੇ ਵਾਲਿਆ, ਜਿੰਦਰਾ ਜਾਉਂ ਤੱਕ ਮਰ ਗਿਆ। ਜਿੰਦਰਾ, ਗੇਟ ਕਾਹਤੋਂ ਨਹੀਂ ਖੋਲਦਾ ਤੂੰ? ਘੰਟਾ ਹੋ ਗਿਆ ਮੈਨੂੰ ਗੇਟ ਖੜਕਾਈ ਜਾਂਦੀ ਨੂੰ।
ਕੀ ਗੱਲ ਹੋ ਗਈ ਸੋਹਣਿਆ?
ਤੇਰੀ ਮੇਰੇ ਤੋਂ ਗਾਲ ਸੁਣ ਲਈ ਤੀ ਇੱਥੇ ਮਾਵਾਂ ਭੈਣਾਂ ਦੀਆਂ। ਨਾ ਮੇਰੇ ਸੂਟ ਦਾ ਕੀ ਜਲੂਸ ਕੱਢਿਆ ਦੱਸੀ? ਆ ਕੀ ਕਰਿਆ? ਕੁੜਤੀ ਤਾਂ ਮੇਰੀ ਆ, ਚੱਲ ਮੰਨਿਆ ਮੈਂ ਕੱਪੜਾ ਲੈ ਕੇ ਭੇਜਿਆ ਸੀ। ਆਹ ਵੇ ਪਜਾਮਾ ਕਿਹਦਾ ਪਾਤਾ?
ਕਿਹਦਾ ਆ ਗਿਆ?
ਮੈਨੂੰ ਕੀ ਪਤਾ ਤੂੰ ਭੇਜਿਆਗਾ। ਨਾਲ ਮੈਨੂੰ ਐ ਦੱਸ, ਇਹਦੇ ਨਾਲ ਦੀ ਸਲਵਾਰ ਕਿੱਥੇ ਆ? ਇਹਨੂੰ ਦੇਖੀ ਜਾਏਂਗਾ, ਇਹਦੇ ਨਾਲ ਦੀ ਸਲਵਾਰ ਕਿੱਥੇ ਆ?
ਕੁਰਸੀ ਤਾਂ ਤੇਰੀ ਆ ਇਹ।
ਬੇ ਕੁੜਤੀ ਦਾ ਪਤਾ ਮੈਨੂੰ ਮੇਰੀ ਆ, ਤੂੰ ਇਹਨੂੰ ਦੱਸ। ਆ ਫੜ, ਇਹਦੇ ਨਾਲ ਦੀ ਸਲਵਾਰ ਦੇ ਕਿੱਥੇ ਆ? ਮੇਰਾ ਨਹੀਂ ਹੈਗਾ ਇਹ, ਮੇਰੀ ਇਹਦੇ।
ਹੋਰ?
ਮੈਂ ਤਾਂ ਤੈਨੂੰ ਪੰਜਾਬੀ ਸੂਟ ਬਣਵਾਉਣ ਨੂੰ ਕਹਿ ਕੇ ਗਈ ਸੀ, ਸਲਵਾਰ ਤੀ ਇਹਦੇ ਨਾਲ, ਪਜਾਮਾ ਨਹੀਂ ਸੀ।
ਓਹੋ ਹੋ ਹੋ, ਅਰੇ ਗਲਤ ਆ ਗਿਆ। ਉਹਦਾ ਹੋ ਮਾੜੀ ਜੀ, ਉਹਦਾ ਹੋ ਜਾ ਮਾੜੀ ਗਰਮ।
ਜਿੰਦਰਾ ਮੇਰੀ ਗੱਲ ਸੁਣ ਲੈ, ਮੈਂ ਤੇਰੀ ਦੁਕਾਨ ਮੂਹਰੇ ਡੇਰਾ ਲਾ ਲੂ ਜੇ ਮੇਰਾ ਸੂਟ ਖਰਾਬ ਕਰਤਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਹਾਂ,
ਮੈਂ ਗਰੁੱਪ ਚੈੱਕ ਕਰ ਲਾਂ ਕਿਹਦੇ ਕਿਹਦੇ ਕਨੀ ਗਏ ਨੇ ਕੱਪੜੇ।
ਐਡੀਆਂ ਫੜਾ ਕਾਹਤੋਂ ਮਾਰਦਾ ਹੁੰਨਾ ਤੂੰ? ਮੇਰਾ ਸੂਟ ਮੋੜਦਾ ਨਹੀਂ, ਤੇਰਾ ਜਲੂਸ ਕੱਢ ਦੂੰ ਪਿੰਡ 'ਚ ਮੈਂ।
ਓਏ ਐਕਟਰਨੀਆਂ ਦਾ ਗਰੁੱਪ ਬਣਿਆ ਹੋਇਆ ਹੁਣ ਮੇਰੇ ਕੋਲ ਤਾਂ ਐਕਟਰਾਂ ਦੀ ਕੱਪੜੇ ਆਉਂਦੇ ਨੇ। ਹੁਣ ਖੜਤਾ ਦਾ ਦੇਖ ਤਾਂ ਲਵਾਂ ਕਿਹਦੇ ਕਨੀ ਗਏ ਨੇ।
ਛੇਤੀ ਕਰ।
ਤਿੰਨ ਕੱਲ ਪਜਾਮੇ ਗਏ ਨੇ ਸ਼ਿਪਰਾ ਗੋਲ ਕਣੀ, ਕੁੜਤੀ ਤੇ ਪਲਾਜੋ ਗਿਆ ਮਿਸ ਪੂਜਾ ਕਣੀ। ਗਗਨ ਅਨਮੋਲ ਦੇ ਕੱਪੜੇ ਵਿਆਹ ਵਾਲੇ ਤਿੰਨ ਸੂਟ ਬਰੀ ਵਾਲੇ ਗਏ ਨੇ, ਪਰ ਉਹਦਾ ਇਹਦੇ ਨਾਲ ਮੈਚ ਨਹੀਂ ਖਾਂਦੇ ਯਾਰ, ਉਹਦਾ ਸੂਟ ਨਵੇਂ ਹੋਣਗੇ। ਮੈਨੂੰ ਐ ਹੱਕ ਲੱਗਦਾ। ਨਹੀਂ ਨਹੀਂ, ਸੈਂਡਲਸ ਵੀ ਨਹੀਂ ਪਾਉਂਦੀ ਜੈਸਮੀਨ, ਸੈਂਡਲਸ ਤਾਂ ਟੌਪ ਪਾਉਂਦੀ ਆ, ਇਹਦਾ ਸੂਟ ਉਹਦੇ ਆਉਂਦਾ ਨਹੀਂਗਾ, ਫਿਟਿੰਗ ਨਹੀਂ ਹੈਗੀ ਉਹਦੀ ਤਾਂ।
ਮੇਰਾ ਸੂਟ
ਇੱਕ ਮਿੰਟ ਖੜ ਜਾ, ਮੈਂ ਸੋਚੀ ਜਾਂਦਾ, ਹੱਲ ਕਰਕੇ ਦੂੰ,
ਤੇਰਾ ਬੇੜਾ ਬਟਿਆਉ, ਤੇਰਾ ਬੇੜਾ ਬਟਿਆਉ ਆ ਪਿਆ, ਮੈਨੂੰ ਤਾਂ ਸੂਟ ਲੈ ਕੇ ਦੇ ਨਵਾਂ।
ਹੱਲ ਕਰਕੇ ਦੂੰ, ਹੱਲ ਕਰਕੇ ਦੂੰ। ਮੇਰੀ ਗੱਲ ਸੁਣ ਲਾ, ਮੈਂ ਵੀਡੀਓ ਕਾਲ ਲਾਉਣਾ ਗਰੁੱਪ 'ਚ, ਜਿੰਨੀਆਂ ਮਾਡਲਾਂ ਆਨਲਾਈਨ ਹੋਈਆਂ, ਨਿਮਰਤ ਖਹਿਰਾ, ਮਿਸ ਪੂਜਾ, ਸਿਪਰਾ ਗੋਇਲ, ਜੈਸਮੀਨ ਸੈਂਡਲਸ ਹੈ, ਜੈਨੀ ਜੋਹਲ, ਪ੍ਰਵੀਨ ਭਾਟਾ, ਸਾਰੀਆਂ ਮੇਰੇ ਗਰੁੱਪ 'ਚ ਨੇ, ਸਾਰੀਆਂ ਵੀਡੀਓ ਕਾਲ।
ਕਿਹਨੂੰ ਵੇ? ਹਾਂ ਹਾਂ, ਦਾਦੇ ਮਗਾਉਂਦੀਆਂ ਆ ਜਿਹੜੀਆਂ ਗਾਉਣ ਵਾਲੀਆਂ ਨੇ। ਮੈਨੂੰ ਮੇਰਾ ਸੂਟ ਚਾਹੀਦਾ, ਇਹਨਾਂ ਤੋਂ ਕੀ ਲੈਣਾ ਮੈਂ?
ਉਹ ਵੀਡੀਓ ਕਾਲ ਚੱਕਣਗੀਆਂ, ਨਾਲੇ ਤਾਂ ਤੂੰ ਗੱਲ ਕਰ ਲਈ, ਨਾਲੇ ਕਹਿੰਦੀ ਭਾਈ ਮੇਰੀ ਸਲਵਾਰ ਕਿਸੇ ਕਣੀ ਬਾਗੀ ਮੋੜ ਦੀ ਕਰੋ।
ਮੈਂ ਨਹੀਂ ਕਹਿੰਦੀ ਹੈਗੀ ਤੈਨੂੰ, ਸਿਉਣੇ ਦੇ ਕੇ ਕਹਿੰਦੀ, ਮੈਂ ਕਿ ਉਹਨਾਂ ਨੂੰ ਜਾਣਦੀ ਹੈਗੀ?
ਖੜ ਜਾ ਇੱਕ
ਸੁਗਲਾ ਜਾ।
ਮਿੰਟ ਖੜ ਜਾ।
ਪਾਤਾ ਮੈਸੇਜ, ਪਾਤਾ ਮੈਂ ਸਲਵਾਰ ਮੜਾ ਖੜੀ ਹੋਈ, ਇੱਕ ਮਿੰਟ ਖੜ ਜਾ।
ਇਹ ਲੈ।
ਉਹ ਵੀ ਪਾਉਣਾ ਪਊ, ਨਾਪ ਪਾਉਣਾ ਪਊ, ਹੁਣ ਕੀ ਪਤਾ ਕਿਹਦੇ ਨਾਪ ਦੀ ਗਈ ਆ।
ਨਾਪ।
ਲੈ ਖੜ ਤੇ ਮਾੜਾ ਜਿਹਾ।
ਐਡੀ ਸਲਵਾਰ ਨਹੀਂ ਹੁੰਦੀ।
34 ਐ।
ਇੱਥੋਂ ਇੱਥੋਂ ਪਾ ਗਿੱਟੇ ਤੱਕ ਮਿਣ, ਉਰੇ ਤੱਕ।
32, 32 ਬਾ 32 ਆ ਗਿਆ, ਮੇਚ ਆ ਗਿਆ, ਮੇਚ ਆ ਗਿਆ, ਮੇਚ ਆ ਗਿਆ। ਇੱਕ ਮਿੰਟ ਖੜ ਜਾ। 32, 32 ਇੰਚ ਸਲਵਾਰ, ਰੰਗ ਬੋਲੀ ਕਿਹੜੇ ਦੀ?
ਆ ਦੇਖ, ਪਿੰਕ ਰੰਗ ਦੀ ਆ, ਪਿੰਕ ਦੀ, ਇਹਦੇ ਨਾਲ ਲੈਸ ਨਾਲ ਦੀ ਆ।
ਬੂਟੀਆਂ ਵਾਲਾ ਸੂਟ ਕਿਹਦੇ ਕਣੀ ਗਈ ਹੈ, ਪਹੁੰਚਦੀ ਕਰੋ। ਚੱਕ।
ਮੇਰੀ ਗੱਲ ਸੁਣ ਲੈ, ਜੇ ਆਥਣ ਤੱਕ ਮੇਰੇ ਕੱਪੜੇ ਨਾ ਪੂਰੇ ਕਰਕੇ ਦਿੱਤੇ ਨਾ ਜਿੰਦਰਾ।
ਨਹੀਂ, ਮਿਸ ਪੂਜਾ ਦਾ ਮੈਸੇਜ ਆ ਗਿਆ, ਉਹ ਕਹਿੰਦੀ ਮੇਰੇ ਕਣੀ ਤਾਂ ਗਈ ਨਹੀਂ, ਉਹਦੇ ਕਣੀ ਦੋ ਸਰਾਰੇ ਗਏ ਨੇ। ਮਿਸ ਪੂਜਾ ਦਾ ਮੈਸੇਜ ਆ ਗਿਆ। ਮੇਰੀ ਗੱਲ ਸੁਣ ਲੈ, ਰੌਲਾ ਜਿਹਾ ਨਾ ਪਾ ਇੱਥੇ, ਬਦਨਾਮ ਨਾ ਕਰ ਮੈਨੂੰ। ਅੱਧੇ ਘੰਟੇ 'ਚ ਵੀਡੀਓ ਕਾਲ ਕਰਕੇ ਮੈਨੂੰ ਆਪ ਚੈੱਕ ਕਰਾਉਣਗੇ ਵੀ ਦੱਸ ਕਿਹਦੇ ਕਿਹਦੇ ਕਨੀ ਕਿੰਨਾ ਕਿੰਨਾ ਕੱਪੜਾ ਗਿਆ।
ਬਸ ਮੇਰੇ ਕੱਪੜੇ ਵਾਪਸ ਹੋਣੇ ਚਾਹੀਦੇ ਨੇ।
ਇਹ ਮੇਰੀ ਗਲਤੀ ਨਹੀਂ ਹੈਗੀ, ਜਵਾਕ ਜੇ ਰੱਖੇ ਹੋਏ ਨੇ, ਉਹਨਾਂ ਨੇ ਪਾਰਸਲ ਕਰੇ ਨੇ ਕੱਪੜੇ।
ਪਾਰਸਲ ਕਰੇ ਨੇ, ਮੈਨੂੰ ਨਹੀਂ ਪਤਾ ਆਹ ਪਾਰਸਲ ਪੁਸਤਰਾਂ ਦਾ।
ਹਾਂ, ਓਹੋ ਓਏ, ਉਹ ਤਾਂ ਹੋਰ ਹੋ ਗਿਆ ਕੰਮ ਤਾਂ।
ਮੈਂ ਨਹੀਂ। ਕੀ ਹੋ ਗਿਆ? ਹਾਏ, ਮੇਰੀ ਸਲਵਾਰ ਬਚਾਤੀ ਪ੍ਰੈਸ ਲਾ ਕੇ, ਤੁਹਾਡਾ ਬਾਈ ਜਾ ਬੇੜਾ, ਤੇਰਾ ਕੱਖ ਨਾ ਰਵੇ।
ਓਏ ਓ ਨਹੀਂ ਮਚਾਈ, ਓਏ ਓਏ ਉਹ ਗੱਲ ਨਹੀਂ ਕਰਦਾ, ਓਏ ਉਹ ਗੱਲ ਨਹੀਂ ਕਰਦਾ ਮੈਂ, ਉਹ ਗੱਲ ਨਹੀਂ ਕਰਦਾ।
ਹੋਰ ਕੀ ਹੋ ਗਿਆ? ਹਾਂ,
ਨਾ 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 ਨਾ,
ਬਾਈ ਜਾ ਉਰੇ।
ਉਹ ਆਪਣੀ ਉਹ ਗੁੱਡੀ ਦਾ ਨਾਂ ਭੁੱਲ ਗਿਆ ਮੈਂ ਯਾਰ, ਗਾਉਣ ਵਾਲੀ ਦਾ, ਮਾਡਲਿੰਗ ਕਰਦੀ ਆ ਉਹ, ਆਹ ਆ ਜਿਹੜੀ ਗਾਣੇ ਚ ਆਈ ਤੀ ਉਹ ਮਾਹੀ ਸ਼ਰਮਾ ਕੀ ਆ ਉਹ?
ਹਾਂ, ਸੋਹਣੀ ਜੀ।
ਹਾਂ ਸੋਹਣੀ ਜੀ।
ਹਾਂ,
ਲੈ ਅੱਜ ਉਹਦਾ ਗਾਣਾ ਰਿਕਾਰਡ ਹੋ ਰਿਹਾ, ਉਹ ਨਾ ਪਾਈ ਫਿਰਦੀ ਹੋਵੇ ਤੇਰੀ ਸਲਵਾਰ, ਉਹ ਪਾਈ ਫਿਰਦੀ।
ਮੈਨੂੰ ਦੱਸ ਕਿੱਥੇ ਮੇਰੀ ਸੌਖਣ ਦੀਆਂ ਖਾਖਾਂ ਪਾੜ ਕੇ ਉਹ ਮੇਰੇ ਕੱਪੜੇ ਲੈ ਕੇ ਗਈ ਆ।
ਮੈਂ ਖੜ ਜਾ, ਮੈਂ ਗੱਲ ਤਾਂ ਸੁਣ ਲਾ, ਵੱਧ ਘੱਟ ਨਹੀਂ ਬੋਲਦੇ ਹੁੰਦੇ, ਨਾਮਵਰ ਉਹ ਆਹੋ ਐਕਟਰ। ਹਾਂ ਹਾਂ,
ਮੈਨੂੰ ਨਹੀਂ ਪਤਾ। ਮੈਨੂੰ ਤਾਂ ਤੇਰੇ ਬਾਈ ਨੇ ਇੱਕ ਸੂਟ ਮਸਾਂ ਲੈ ਕੇ ਦਿੱਤਾ, ਉਹ ਵੀ 300 ਰੁਪਏ ਦਾ ਤੇਰੇ।
ਤੇਰੇ ਵਾਲੇ ਸੂਟ ਤਾਂ ਉਹ ਗੱਡੀ ਪੂੰਝਣ ਨੂੰ ਰੱਖਦੀ ਆ, ਕਿੱਥੇ ਤੁਰੀ ਫਿਰਦੀ ਆ ਤੂੰ? ਹੈਂ,
ਮੈਂ ਤਾਂ ਜਿੰਦਰਾ ਤੇਰਾ ਜਲੂਸ ਕੱਢ ਦੂੰ ਸਾਰੇ ਪਿੰਡ 'ਚ ਜੇ ਮੇਰੇ ਕੱਪੜੇ ਨਾ ਪੂਰੇ ਕਰਕੇ ਦਿੱਤੇ ਤੇ। ਮੈਂ ਤਾਂ ਉਰੇ ਬਹਿ ਜਾਊ, ਉਰੇ ਡੇਰਾ ਲਾਉ ਮਰਨਿਆ।
ਇੱਕ ਸੂਟ ਦੇ ਪੰਜ ਸੂਟ ਲੈ ਕੇ ਦੂੰ ਤੈਨੂੰ, ਜਲੂਸ ਜਾਂ ਨਾ ਕੱਢ ਮੇਰਾ। ਹਾਂ, ਇਹ ਤਾਂ ਹੁਣ ਗਲਤੀ ਮੇਰੇ ਸ਼ਾਗਿਰਦਾਂ ਦੀ ਆ, ਮੈਂ ਕੀ ਕਰਾਂ? ਤੂੰ ਅੰਦਰ ਚੱਲ ਮੇਰੇ ਨਾਲ, ਰੋਟੀ ਰੋਟੀ ਖਾਣਾ ਜਾ। ਉਰੇ ਆ ਜਾ, ਆ ਜਾ ਉਰੇ ਆ ਤੂੰ।
ਪੰਜ ਸੂਟ। ਮੈਂ ਤੈਨੂੰ ਐ ਕਹਿੰਦੀ ਸੀ ਜਿੰਦਰਾ, ਸੋਹਣੇ ਜਿਹੇ ਲੈ।
ਓਏ ਉੱਧਰ ਆ ਜਾ, ਫਰਿੱਜ ਰੱਖਿਆ ਮੈਂ ਸੂਟ, ਆ ਜਾ, ਤੈਨੂੰ ਜਲਜੀਰਾ ਪਿਆਉਣਾ, ਆ ਜਾ ਆ ਜਾ ਆ ਜਾ।
ਹਾਂ, ਚੱਲ ਫਿਰ ਚੱਲ ਆ ਜਾ।
ਗੱਲ ਦੱਬ ਲਈ ਅੰਦਰ ਵੜ ਕੇ, ਮੇਰਾ ਸਾਲਾ ਹੋਰ ਨਾ ਸਿਆਪਾ ਹੋ ਜੇ। ਸਲਵਾਰ ਤਾਂ ਪਜਾਮਾ ਹੀ ਬਣ ਗਿਆ ਕਿਸੇ ਦਾ, ਕਿਹਦੇ ਕਣੀ ਬਾਕੀ ਸਲਵਾਰ ਦੀ।
ਦੀਦੀ ਨਹੀਂ ਹੈਗੀ ਕੋਈ, ਦਵਾਈ ਪਵਾ ਲਈਏ, ਆਲੇ ਦੁਆਲੇ ਕੋਈ ਆਉਂਦੀ ਓ ਨਹੀਂ। ਸਿਖਰ ਦੁਪਹਿਰਾ ਹੋਇਆ ਪਿਆ, ਇਤਨੇ ਘੰਟੇ ਨੂੰ ਆਥਣ ਹੋ ਜੂ। ਇਹਨੂੰ ਵੀ ਕਹਾਂ ਇਹ ਲਵੇ ਲੱਗੀ ਟਿਕਾਣੇ ਦੇ ਬੈਠਾ ਹੋਊ ਵਿਹਲਾ ਇਹ ਵੀ, ਐਡਾ ਕਿਹੜਾ ਕੰਮ ਆ ਇਹਦੇ ਲਵੇ। ਓ ਬੰਬੇ ਵਾਲਿਆ, ਦਵਾਈ ਪਾ ਜਾਂਦੀ।
ਮਰਨੇ ਦੇ ਲਫੇੜਾ ਮਾਰੂ ਮੂੰਹ ਤੇ, ਸਾਰਾ ਦਿਨ ਦਵਾਈ ਦਵਾਈ।
ਉਹੀ ਭਖੀ ਰਹਿੰਦੀ ਆ, ਉਹੀ ਪਤਾ ਨਹੀਂ ਕੀ ਪਰਿੰਡਾਂ ਖਾ ਲੈਂਦੀ ਆ ਤੜਕੀ।
ਆਓ ਜੀ।
ਇਹ ਕਿੱਧਰੋਂ ਨਿਕਲੀ ਅੰਦਰੋਂ?
ਉਹਦਾ ਸਲਵਾਰ ਖੋ ਗਈ ਦੀਦੀ।
ਹੈਂ?
ਸਲਵਾਰ ਖੋ ਗਈ ਤੀ।
ਸਲਵਾਰ ਖੋ ਗਈ ਤੀ?
ਮਿਸ ਪੂਜਾ ਕੋਲੇ ਬਾਗੀ ਸਲਵਾਰ।
ਕਿਵੇਂ ਓਏ?
ਆ ਗਰੁੱਪ 'ਚ ਕੱਲ ਰਾਤ ਕੱਪੜੇ ਲੈ ਗਏ ਮੈਥੋਂ ਆ ਕੇ ਫਿਲਮ ਵਾਲੇ।
ਕਿਉਂ ਭਕਾਈ ਮਾਰਦਾ, ਮੈਂ ਤਾਂ ਜਾਣੀ ਜਾਣਾ।
ਫਿਰ ਚੁੱਪ ਕਰ ਜਾ, ਜੇ ਜਾਣੀ ਜਾਣਾ ਚੁੱਪ ਕਰ ਜਾ ਫਿਰ।
ਸਾਲਾ ਮਿਸ ਪੂਜਾ ਦਾ ਵਧਾ ਦੇ ਫਿਰ ਦੁਕਾਨ।
ਆਹੋ। ਤਾਂ ਮੇਰੇ ਸਾਲਿਆਂ ਨੇ ਪੌਣੇ ਬਣਾਤੇ ਸਾਡੇ ਵਾਲਿਆਂ ਨੇ, ਜਵਾਕਾਂ ਆਈਆਂ ਨੇ ਇਹਦੀ ਸਲਵਾਰ ਦੇ ਤਾਂ ਹੋਰ।
ਆ ਫੇਰ ਓਏ?
ਫੇਰ ਕੀ, ਮੈਂ ਤਾਂ ਐ ਕਹਾਂ ਮਿਸ ਪੂਜਾ ਕੋਲੇ ਬਾਕੀ ਭਾਈ ਨਵੀਂ ਲੈ ਦਾਂਗੇ ਹੋਰ।
ਹੋਰ ਕੀ ਕਹੇ ਬੰਦਾ।
ਹੋਰ ਆਪਾਂ ਕੱਢ ਲੈ ਕੇ ਦੇਣੀ ਆ ਨਵੀਂ।
ਵਧਾਤੀ ਹੁਣ।
ਆ ਵਧੀ ਪਈ ਆ ਜਿਹੜੇ ਹਿਸਾਬ ਨਾਲ ਤੇਰੇ ਵਰਗੇ ਯਾਰ ਹੁਣ ਦੁਕਾਨਾਂ ਦਾ ਉੱਥੇ
ਆ ਚੱਲੀਏ ਫਿਰ। ਚੱਲ ਮੇਰੀ ਬੱਕਰੀ ਕੱਲ ਵਾਲੇ ਤਾਂ।
ਆਏ ਹਾਏ, ਚੱਲ ਫਿਰ।
ਆ ਜਾ, ਆ ਚੱਲੀਏ।
ਪੈਰੀ ਮੋਜੇ ਪਾਏ ਤੂੰ ਚੱਲ, ਮੈਂ ਆਇਆ।
ਆ ਜਾ, ਆ ਜਾ।
ਹਾਂ ਆ ਗਿਆ ਮੈਂ ਵੀ।
ਸਾਈਕਲ ਸੂਕਲ ਨਹੀਂ ਖੜਾ, ਮੇਰੀ ਛੋਟੀ ਘਰੇ ਰਹਿ ਗਈ ਓਏ।
ਉਹ ਸਾਈਕਲ ਕਿਸੇ ਦੇ ਘਰੇ ਖੜਾ, ਉੱਥੋਂ ਚੱਕਦੇ ਆਪਾਂ ਸਾਈਕਲ।
ਆ ਜਾ।
ਕਿਸੇ ਦੇ ਘਰਾਂ ਹੀ ਖੜਾ ਹੈਗਾ। ਵਾਧਾ ਕਰੀ ਜਿੰਨਾ ਅੱਜ ਕੰਮ ਕਰਿਆ ਸਾਰਾ ਪੂਰਾ, ਕਿਸੇ ਦਾ ਲਾਂਭਾ ਨਾ ਆਵੇ। ਬਸ ਮੇਨ ਗੱਲ ਇਹੀ ਆ ਵੀ ਕਿਸੇ ਦਾ ਲਾਂਭਾ ਨਾ ਆਵੇ। ਇੰਡਸਟਰੀਆਂ 'ਚ ਪੈਰ ਧਰਾ ਦੀ, ਵੱਡੇ ਵੱਡੇ ਐਕਟਰਾਂ ਦੇ, ਸਿੰਗਰਾਂ ਦੇ ਮੈਂ
ਆ ਜੂ।
ਤਰੱਕੀਆਂ ਤਰੱਕੀਆਂ ਤਰੱਕੀਆਂ। ਮਾੜੀ ਸੰਗਤ ਤੋਂ ਬਚਾਈ, ਯਾਰਾਂ ਬੇਲੀਆਂ ਨਾਲ ਪੇਗ ਸ਼ੇਕ ਲਾਉਂਦਾ ਰਹਾਂ, ਬਸ ਇਹੀ ਦੁਆ ਪਰਮਾਤਮਾ ਕਬੂਲ ਕਰੀ। ਚੰਗਾ ਜਿੰਦਾ ਜਵਾਕ ਜੀ ਆਪੀ ਲਾ ਦੇਣਗੇ, ਜਿੰਦਾ ਜਵਾਕ ਜੀ ਆਪੀ ਲਾ ਦੇਣਗੇ।
ਹੈਂ? ਬਾਹਲੀ ਟਾਈਮ ਲਾਤਾ।
ਉਹਦਾ ਹੋਤੀ ਗਾ ਚੱਲੀਏ, ਵਧਾਈ ਆ ਨਾ ਫਿਰ।
ਹਾਂ ਹਾਂ, ਵਧੀਆ ਬੰਦਾ ਤੀ ਕਾਚੂ।
ਕਾਚੂ ਦਿਲ ਦਾ ਨਾਈਸ ਜੱਟ ਸੀ, ਦਿਲ ਦਾ ਨਾਈਸ ਜੱਟ ਸੀ ਕਾਚੂ।
ਹੈਂ? ਐਵੇਂ ਹੀ ਤੁਰ ਗਿਆ ਯਾਰ।
ਚੰਗੇ ਬੰਦਿਆਂ ਨੂੰ ਰੱਬ ਲੈ ਜਾਂਦਾ ਯਾਰਾ, ਚੰਗੇ ਬੰਦਿਆਂ ਨੂੰ ਰੱਬ ਲੈ ਜਾਂਦਾ, ਮਾੜਿਆਂ ਤੋਂ ਕੀ ਕਰਾਉਣਾ ਉਹਨੇ।
ਸਹੀ ਗੱਲ ਐ। ਮੈਂ ਤੈਨੂੰ ਜ਼ੋਰ ਲਾ ਲਿਆ ਵੀ ਮੈਨੂੰ ਤਿੰਨ ਬੰਦਿਆਂ ਨੂੰ ਮਿਲਿਆ ਦੇ।
ਕਿਹੜੇ ਕਿਹੜਿਆਂ ਨੂੰ ਬਈ?
ਇੱਕ ਤਾਂ ਆਹ ਤੀ ਕਾਚੂ ਆਪਣਾ ਪਿੱਥੋਂ ਵਾਲਾ, ਇੱਕ ਮੱਘਰ ਮਿੱਠੀ ਹੋ ਗਿਆ, ਹਾਂ, ਇੱਕ ਸਿੱਧੂ ਮੂਸੇ ਵਾਲਾ ਆਪਣਾ ਯਾਰ ਓਏ।
ਇੱਕ ਤਾਂ ਕਾਚੂ ਹੋ ਗਿਆ ਪਿੱਥੋਂ, ਠੀਕ ਆ। ਆਏ ਹਾਏ ਓਏ ਸੰਗਰੇੜੀ ਵਾਲਾ। ਹਾਂ ਕੀ ਕਹਿਤਾ ਜ਼ਾਲਮਾ, ਕੀ ਕਹਿਤਾ ਤੈਂ।
ਆਏ ਹਾਏ, ਤੈਂ ਮਿਲਾਇਆ ਕਿਉਂ ਨਹੀਂ? ਇਹ ਗਿਲਾ ਰਹੂ ਤੇਰਾ।
ਮੇਰਾ ਸਾਲਾ ਇਹ ਨਾ ਸਬੱਬ ਹੀ ਨਹੀਂ ਬਣਿਆ ਇਹ ਬੰਦਿਆਂ ਨੂੰ ਮਿਲਣ ਦਾ।
ਹਾਂ,
ਇਹ ਜਿੰਨਾ ਚਿਰ ਆਪਾਂ ਜਿਉਵਾਂਗੇ ਚਿੱਤ 'ਚ ਹੀ ਰਹਿ ਗਈਆਂ, ਮੂਸੇ ਵਾਲੇ ਨੂੰ ਮਿਲਣ ਵਾਲੀ ਤਾਂ ਚਿੱਤ 'ਚ ਹੀ ਰਹਿ ਗਈ। ਹੈਂ
ਤੂੰ ਤਾਂ ਐਕਟਰਾਂ ਕੋਲੇ ਜਾਂਦਾ ਤੀ, ਤੂੰ ਮਿਲਿਆ ਹੁੰਦਾ ਮੈਨੂੰ।
ਐਕਟਰਾਂ ਕੋਲੇ ਤਾਂ ਮੈਂ ਹੁਣ ਜਾਂਦਾ ਤੀ, ਬਸ ਇਹ ਆ ਜਾਂਦੇ ਤੀ ਉੱਥੋਂ ਮੈਂ ਵਗ ਜਾਂਦਾ ਤੀਗਾ।
ਹਾਂ,
ਜਿਹੜਾ ਤਾਂ ਆਖਰੀ ਨਾਂ ਲੈਤਾ ਨਾ ਮੂਸੇ ਵਾਲੇ ਦਾ, ਮੈਂ ਕਹਿੰਦਾ ਛੱਡ ਦੇ ਗੱਲਾਂ, ਰੌਣਕ ਲੈ ਗਏ ਜੱਟ ਨਾਲ।
ਪੰਜਾਬ ਦੀ ਰੌਣਕ ਬਾਗੀ, ਇਹ ਤਿੰਨ ਬੰਦੇ ਬਾਗੇ।
ਬਹੁਤ ਬਹੁਤ ਵੱਡਾ ਨਾਂ ਤੀ ਬਾਈ, ਬਹੁਤ ਵੱਡਾ, ਬਾਹਲੀ ਦੇਣ ਤੀ ਪੰਜਾਬ ਨੂੰ।
ਹੂੰ
ਗੋਰੇ ਕਾਲੇ ਕਹਿੰਦੇ ਨੱਚਣ ਲਾਤੇ ਉਹਨੇ ਜੱਟ ਨੇ, ਗੋਰੇ ਕਾਲੇ ਨੱਚਣ ਲਾਤੇ ਜੱਟ ਨੇ ਮੂਸੇ ਵਾਲੇ ਨੇ, ਮਾੜੀ ਧੀੜੀ ਗੱਲ ਨਹੀਂ ਤੀ। ਹੋਰ ਦੇਖ ਤੂੰ ਮਾ ਮੱਗਰ ਮਿੱਠੀ ਜਦੋਂ ਬੋਲੀ ਪਾਉਂਦਾ ਤੀ ਡੀਜਾ ਬੰਦ ਕਰਾਉਂਦਾ ਤੀ।
ਹੂੰ ਹੂੰ
ਮੱਘਰ ਮਿੱਠੀ ਦੇ ਨਾਂ ਤੇ ਲਾ ਓਏ, ਪਾ ਪਹਿਲਾਂ ਪਾ ਪੇਗ ਪਾ।
ਪਾਵੇਗਾ।
ਮੱਗਰ ਮਿੱਠੀ, ਮੱਗਰ ਮਿੱਠੀ, ਲਵ you.
ਮੱਗਰ ਮਿੱਠੀ।
Love you. ਰੌਣਕਾਂ ਤੁਰ ਗਈਆਂ ਪੰਜਾਬ ਦੀਆਂ, ਰੌਣਕਾਂ ਤੁਰ ਗਈਆਂ।
ਨਾ ਨਾ ਨਾ, ਪੰਜਾਬ ਨਾ ਕਹਿ ਤੂੰ, ਆਪਦੇ ਪਿੰਡ 'ਚ ਕਹਿ ਵੀ ਪਿੰਡ 'ਚ ਰੌਣਕ ਨਹੀਂ ਰਹੀ।
ਹੈਂ, ਪਿੰਡ 'ਚ ਵੀ ਨਹੀਂ ਰਹੀ, ਪਿੰਡ 'ਚ ਵੀ ਨਹੀਂ ਰਹੀ।
ਪਿੰਡ 'ਚ ਜਵਾਕ ਬਾਹਰੇ ਬਾਹਲੇ ਬਾਗੇ ਬਈ, ਨਵੇਂ ਪੜਨ ਵਾਲੇ ਜਵਾਕ ਸਾਰੇ ਬਾਹਰੇ ਬਾਗੇ।
ਤੂੰ ਇੱਕ ਗੱਲ ਦੇਖ ਲੈ,
ਰੌਣਕ ਕਿੱਥੋਂ ਰਹੇ ਬਈ? ਨਾ ਤਾਂ ਕੋਈ ਖੇਡਦਾ, ਕੋਈ ਗੇਮ ਨਹੀਂ ਕਰਦਾ ਕੋਈ।
ਤੂੰ ਐ ਦੇਖ ਲੈ, ਆਪਾਂ ਦੇਖ ਲੈ, ਪਿੱਠੂ ਭੰਨ, ਲੱਲਾ ਪੱਟ, ਕੌਡੀ, ਗੁੱਲੀ ਡੰਡਾ,
ਸਾਰੇ ਗਰਾਊਂਡ ਖਾਲੀ ਪਏ ਨੇ।
ਬਾਂਦਰ ਕੀਲਾ, ਕਿੰਨਾ ਕਿੰਨਾ ਖੇਡਦੇ ਸੀਗੇ।
ਹਾਂ, ਹੁਣ ਕਿੱਥੇ ਖੇਡਦਾ ਕੋਈ?
12ਵੀਂ ਕਰਕੇ ਜਹਾਜ਼ ਚੜ ਜਾਂਦੇ ਨੇ, ਉਧਰ ਜਾ ਕੇ ਕੋਈ ਡਿਪਰੈਸ਼ਨ ਨਾਲ ਮਰ ਗਿਆ ਕਹਿੰਦੇ, ਕੋਈ ਫਾਹਾ ਲੈ ਗਿਆ, ਕਿਸੇ ਤੋਂ ਕਿਸ਼ਤਾਂ ਨਹੀਂ ਭਰੀਆਂ ਜਾਂਦੀਆਂ।
ਜਿਆਦੇ ਤਾਂ ਉੱਥੇ ਬਈ ਦੁਖੀ ਹੋ ਕੇ ਮਰਦੇ ਨੇ ਬੰਦੇ।
ਉੱਥੇ ਮੈਂ ਸੁਣਿਆ ਕਹਿੰਦੇ ਵੀ ਲੋੜ ਪੈਂਦਾ ਬੰਦੇ ਦੇ।
ਲੋੜ ਕਹਿੰਦੇ ਵੀ ਦੋ ਤਰ੍ਹਾਂ ਦਾ ਪੈਂਦਾ।
ਕਿਵੇਂ ਬਈ?
ਇੱਕ ਤਾਂ ਕਹਿੰਦੇ ਜਿਹਨੂੰ ਕੰਮ ਨਹੀਂ ਮਿਲਦਾ, ਇੱਕ ਜਿਹਨੂੰ ਕੰਮ ਮਿਲ ਜਾਏ ਉਹਨੂੰ ਟਾਈਮ ਨਹੀਂ ਮਿਲਦਾ, ਉਹਦੇ ਲੋੜ ਪੈ ਜਾਂਦਾ।
ਹਾਂ ਹਾਂ, ਟਾਈਮ ਨਹੀਂ ਨਾ ਹੈਗਾ।
ਹਾਂ,
ਆ ਚੀਜ਼ ਨਹੀਂ ਹੈਗੀ ਉੱਥੇ ਕੈਨੇਡਾ 'ਚ, ਬਾਹਰ ਆ ਚੀਜ਼ ਤਾਂ ਨਹੀਂ ਹੈਗੀ ਯਾਰ।
ਇਹ ਦੋ ਤਰ੍ਹਾਂ ਦਾ ਲੋੜ ਪੈਂਦਾ ਉੱਥੇ। ਉਹ ਇਹ ਚੀਜ਼ ਕਿੱਥੇ ਬਈ?
ਜੰਟਾ ਰਹਿ ਗਿਆ ਮੋਗੇ ਵਾਲਾ, ਮੋਗੇ ਵਾਲਾ ਜੰਟਾ ਯਾਰ, ਜੰਟਾ ਨਹੀਂ ਸੀ ਹੁੰਦਾ ਯਾਰ ਆਪਣਾ ਮੋਗੇ ਵਾਲਾ, ਮਾਮਾ ਕਹਿੰਦੇ ਜੀ ਉਹਨੂੰ, ਦਿਲ ਦੇ ਨੇੜੇ ਤੀ ਜੀ,
ਹੈਂ, ਕਿਵੇਂ ਜਾਂਟਾ? ਹਾਂ, ਕਿੱਥੋਂ ਵੀ। ਆਏ ਹਾਏ, ਕੀ ਯਾਦ ਕਰਾਤਾ ਤੇ, ਕੀ ਯਾਦ ਕਰਾਤਾ।
ਦਿਲ ਦੇ ਪੇਗ ਮਾਰ ਜੰਟੇ ਦੇ ਨਾਂ ਤੇ, ਪੇਗ ਪਾ ਓਏ, ਪੇਗ ਪਾ ਓਏ, ਪੇਗ ਪਾ।
ਇਹ ਤਾਂ ਪਾ ਰੱਖਿਆ ਦੀ ਬੰਦਾ, ਪਰ
ਇਹ ਦਰਦ ਭੁੱਲਣ ਵਾਲੇ ਨਹੀਂ ਹੈਗੇ। ਜਿਹੜੇ ਯਾਰਾਂ ਤੋਂ ਵਿਛੜ ਗਏ ਜਾਂ ਤੁਰ ਗਏ, ਉਹ ਕਦੇ ਦਰਦ ਭੁੱਲੇ ਨਹੀਂ ਜਾਂਦੇ ਨਾ, ਵਾਪਸ ਨਹੀਂ ਆਉਣਾ ਨਦੀਆਂ ਦੇ ਪਾਣੀਆਂ,
ਉਹ ਜਹਾਨ ਤੇ ਆਉਂਦੇ ਨਹੀਂ ਦੁਬਾਰੇ। ਮੈਂ ਭਈ
ਮਰਨਾ ਮਰ ਜਾਣਾ, ਯਾਦਾਂ ਰਹਿ ਜਾਣੀਆਂ।
ਗੱਲ ਤਾਂ ਸੁਣ ਲੈ, ਮੈਂ ਭਈ ਗੱਦਾ ਲੈਣ ਵਗ ਗਿਆ,
ਹਾਂ, ਗੱਦਾ ਤੂੰ ਕੀ ਕਰਾਉਣਾ ਦੀ ਗੱਦਾ?
ਗੱਦਾ ਬੈਡਾਂ ਵਾਲਾ।
ਨਹੀਂ, ਤੂੰ ਤਾਂ ਕੱਲਾ ਬੰਦਾ, ਤੂੰ ਮੰਜੇ ਹੀ ਡਾਲਿਆ ਕਰ। ਗੱਦੇ ਤੂੰ ਕੀ ਕਿਹਨੂੰ ਗੱਦੇ ਤੂੰ ਕਿਹਨੂੰ ਪਾਏਂਗਾ ਗੱਦੇ ਤੇ?
ਹੋਨਾ ਤਾਂ ਮੇਰੀ ਸਲਾਹ ਹੋ ਗਈ ਤੀ, ਉਹ ਕਹਿੰਦੇ ਬਈ ਗੱਦਾ ਤੇਰਾ ਵੱਡਾ ਬਾਹਲਾ ਬਣੂਗਾ, ਤੇਰਾ ਕੱਦ ਵੱਡਾ ਹੈ।
ਗਿਰੀ ਖਾਇਆ।
ਹੈਂ, ਤੇ ਕਹਿੰਦਾ ਬਈ ਗੱਦਾ ਤੇਰਾ 10,000 ਦਾ ਬਣੂ ਬਈ। ਗੱਲ ਤਾਂ ਸੁਣ ਲੈ। ਚੱਲ ਨਾ ਸੁਣ ਯਾਰ, ਨਾ ਸੁਣ ਬਈ।
ਓਏ ਉਹ ਪਰਦੇਸੀ ਬੰਦਾ ਸੀ।
ਫਿਰ ਐਂ ਕਰਦੇ ਆ, ਮੰਜੇ ਦੀ ਪੈ ਜਾ ਕਰਾਂਗੇ ਯਾਰ।
ਨਹੀਂ ਫਿਰ ਬਈ ਗੱਦੇ ਵਾਲੇ ਨੇ ਜਵਾਬ ਦੇਤਾ।
ਜਵਾਬ ਦਿੱਤਾ ਗੱਦੇ ਵਾਲੇ ਕਹਿੰਦਾ ਐਡਾ ਤਾਂ ਗੱਦੇ ਹੀ ਨਹੀਂ ਬਣਦਾ ਕਹਿੰਦਾ।
ਕੀ ਕਹਿੰਦਾ? ਕੱਚੀਆਂ ਗੱਲਾਂ ਤੇਰੀਆਂ।
ਕਿਉਂ?
ਆਪਾਂ ਬੰਬੇ ਚੱਲਦੇ, ਆਪਾਂ ਬੰਬਿਓਂ ਰੂੰ ਲਿਆ ਕੇ ਗੱਦਾ ਭਰਾਉਂਦੇ, ਸਿਉਣ ਮੈਂ ਮਾਰਦਾ ਦੁਕਾਨ ਤੇ।
ਹੂੰ ਹੂੰ ਬਸ ਕਰ, ਬਸ ਕਰ, ਮੈਨੂੰ ਤੇਰੀਆਂ ਸਾਰੀਆਂ ਗੱਲਾਂ ਦੀ ਪਤਾ ਕਿਹੜਾ ਤੂੰ ਬੰਬੇ ਵਾਲਾ ਹੈ, ਤੂੰ ਤਾਂ ਕਹਿ ਰਿਹਾ ਕਰ, ਰਹਿਣ ਦਿਆ ਕਰ, ਤੂੰ ਪਿੰਡ 'ਚ ਹੀ ਰਹਿ ਕਰ, ਬਹੁਤ ਹੈ, ਬੰਬਾ ਤਾਂ ਬਾਹਲੀ ਦੂਰ ਵਗ ਗਿਆ।
ਲੈ ਆਖਰੀ ਚੱਕ ਤੂੰ। ਉਹਨਾਂ ਦੀ ਬੁੜੀ ਜੀ ਨਿਆਲੇ ਕੀ ਭੂਆ?
ਹਾਂ, ਹਾਂ।
ਨਿਆਲਾ ਨਹੀਂ ਹੈਗਾ ਆਪਣੇ ਪਿੰਡ ਵਾਲਾ?
ਹਾਂ।
ਰੋਜ਼ ਆਜੂ ਮੇਰੇ ਕੋਲੇ, ਪਤਾ ਮੈਨੂੰ ਕਹਿ ਗਿਆ, ਕਹਿੰਦਾ ਮੇਰੀ ਭੂਆ ਚੱਲਣ ਵਾਲੀ ਆ।
ਹੂੰ।
ਮੈਂ ਕੱਪੜਾ ਲਈ ਖੜਾ ਕੱਫਣ ਸਿਉਣ ਨੂੰ।
ਹਾਂ। ਹੂੰ।
ਮਹਾ ਇਹ ਮੌਕੇ ਤੇ ਆਖਣਗੇ ਅਸੀਂ ਕਿਹਾ ਹੋਇਆ ਸੀ, ਸਿਉਂ ਕੇ ਨਹੀਂ ਦਿੱਤਾ। ਮੈਂ ਸੁਨੇਹਾ ਡੀਕੀ ਨਾ ਵੀ ਕਦੋਂ ਮਰੇ, ਮੈਂ ਪਰਾਂ ਫਰੀ ਹੋ ਮੈਂ ਸਿਉਂ ਕੇ।
ਆਹੋ, ਇਹ ਤੇਰੀ ਸੋਚ ਵੀ ਮਾੜੀ ਐ ਇੱਥੇ। ਨਾ ਨਾ, ਸੋਚ ਮਾੜੀ ਐ।
ਬਈ ਮੇਰੀ ਸੋਚ ਨਹੀਂ ਮਾੜੀ। ਨਹੀਂ, ਮੈਂ ਦੱਸਦਾ ਤੈਨੂੰ, ਦਰਦ ਦੱਸਦਾ।
ਹਾਂ।
ਜੇ ਤਾਂ ਦਰਜੀ ਨਾ ਸਿਉਂ ਕੇ ਦੇਵੇ ਕੱਫਣ ਮੌਕੇ ਤੇ, ਫਿਰ ਤਾਂ ਦਰਜੀ ਮਾੜਾ ਜੀ।
ਹੂੰ ਹੂੰ।
ਜੇ ਦਰਜੀ ਨੇ ਪੁੱਛ ਲਿਆ ਵੀ ਭਾਈ ਬੰਦਾ ਕਿਵੇਂ ਆ, ਢਿੱਲਾ, ਫਿਰ ਆਖਣਗੇ ਸਾਡੇ ਨੂੰ ਮਾਰਨ ਨੂੰ ਫਿਰਦਾ।
ਨਾ, ਦਰਜੀ ਕਾਹਨੂੰ ਮਾੜਾ, ਮਰਨ ਵਾਲਾ ਬੰਦਾ ਹੀ ਮਾੜਾ।
ਨਹੀਂ, ਫਿਰ ਆਖਣਗੇ ਸਾਡੇ ਨੂੰ ਮਾਰਨ ਨੂੰ ਫਿਰਦਾ।
ਹੂੰ
ਹੁਣ ਮੈਂ ਤਿੰਨ ਚਾਰ ਗੇੜੇ ਮਾਰਿਆ ਆ ਵੀ ਹੁਣ ਹਜੇ ਸਨੇਹੀ ਨਹੀਂ ਆਇਆ ਯਾਰ ਉਹਦਾ।
ਹੂੰ। ਚੱਲ ਯਾਰ, ਤੂੰ ਸੁੱਖ ਮੰਗਿਆ ਕਰ ਮੜੀ ਮੋਟੀ।
ਨਹੀਂ, ਆਪਾਂ ਤਾਂ ਨਹੀਂ ਕਹਿੰਦੇ, ਆਪਾਂ ਤਾਂ ਕਹਿੰਦੇ ਯਾਰ ਹੱਸੋ ਖੇਡੋ ਮਨ ਕਾ ਚਾਓ, ਹੱਸੋ ਖੇਡੋ ਮਨ ਕਾ ਚਾਓ, ਵੀ ਆਪਦਾ ਤੁਸੀਂ ਨਜ਼ਾਰੇ ਲਓ ਯਾਰ।
ਬਸ ਗੱਲ ਨਹੀਂ ਨਿਬੜ ਕਿੱਥੇ ਯਾਰ, ਇਹ ਹੋਰ ਕੀ ਕਰਨਾ ਹੈ?
ਪਰ ਇਹ ਗੱਲ ਵੀ ਅੱਜ ਬੰਦਾ ਮਰੇ ਨਾ ਤਾਂ ਨਵਾਂ ਜੰਮੂ ਕਿੱਥੋਂ?
ਮੈਂ ਕਹਿਣਾ ਮੇਰੇ ਦਵਾਈ ਪਾ ਦੇ।
ਦਵਾਈ ਤਾਂ ਤੂੰ ਪਿੰਡ ਚੋਂ ਪਵਾਈ ਕਿਸੇ ਦਵਾਈਆਂ ਦਾ ਮੈਨੂੰ ਸਾਰਾ ਪਤਾ, ਤੂੰ ਕਿਹੜੀਆਂ ਪਵਾਉਣਾ ਦਵਾਈਆਂ ਪਤਾ ਮੈਨੂੰ ਸਾਰਾ।
ਪਤਾ ਤੈਨੂੰ ਗੱਲ ਦਾ?
ਲੁੱਚਿਆ ਲੁੱਚਿਆ ਪਤਾ ਮੈਨੂੰ ਸਾਰਾ। ਇੱਕ ਗੱਲ ਆ ਯਾਰ, ਹੈ
ਏ ਗੱਲ ਤਾਂ ਸੁਣ, ਛੇੜ ਵਾਲੀ ਕਰਦਾ ਮੈਂ ਲਾਭੋ ਨੂੰ ਓਏ।
ਸਾਲਾ ਦਵਾਈ ਤੂੰ ਲਾਭੂ ਦੀ ਪਾਉਣਾ, ਤੇਰੇ ਇਹੀ ਜੀ ਦਵਾਈ ਪਾਊ, ਯਾਦ ਰੱਖੇਗਾ ਤੂੰ।
ਆਪਣੇ ਨਹੀਂ ਪਾ ਸਕਦੀ ਨਾ, ਮੈਂ ਤਾਂ ਉਹਨੂੰ ਕਹਿਣਾ ਮੇਰੇ ਦਵਾਈ ਪਾ, ਮੈਂ ਕਾਹਨੂੰ ਕਹਿਣਾ, ਲੋਟ ਨਹੀਂ ਆ ਰਹੀ ਗੱਲ ਕਰ।
ਹੈਂ? 4 ਦਿਨ 4 ਦਿਨ ਹੋਈ। ਕਹਿੰਦੇ ਮੱਛੀ ਪੱਤਣ ਚੱਟ ਕੇ ਮੁੜਦੀ ਆ।
ਆਪਾਂ ਤਾਂ ਬਹੁਤ ਕੁਝ ਚੱਟ ਲਿਆ।
ਜਿਹੜਾ ਤੂੰ ਮੱਛ ਹੈ ਨਾ, ਤੂੰ ਤਾਂ ਮੱਛ ਹੈ ਮੱਛ, ਤੂੰ ਤਾਂ ਮੱਛੀ ਖਾ ਗਿਆ ਸਾਰੀਆਂ ਨਹਿਰ ਵਾਲੀਆਂ।
ਹੂੰ। ਦੂਜਾ ਮੈਂ ਮੁੱਛਾਂ ਵਾਲਾ, ਮਾਛਾਂ ਮੁੱਛਾਂ ਵਾਲਾ।
ਤਾਂ ਮੈਨੂੰ ਪਤਾ ਸਾਰਾ ਤੂੰ ਕਿੱਥੇ ਗੱਲ ਕਰਦਾ।
ਹੂੰ। ਚੱਲ ਕੋਈ ਗੱਲ ਨਹੀਂ, ਤੂੰ ਨਾ ਪਾ
ਚੱਲ ਆਇਆ ਵੀ ਹੱਸਣ ਖੇਡਣ ਬਣਾਇਆ ਹਿਸਾਬ ਸਿਰ ਦਾ।
ਨਾ, ਆਪਾਂ ਤਾਂ ਸਿਰੇ ਗਏ ਨਹੀਂ
ਸਿਰੇ ਜਾਏਗਾ ਅਗਲਾ ਮੋਰ ਕੁੱਟ ਦੂ।
ਨਾ, ਗਏ ਨਹੀਂ ਆਪਾਂ ਤਾਂ।
ਜਾ ਕੇ ਦੇਖ ਲਾ, ਸਿਰੇ ਜਾ ਕੇ ਦੇਖ ਲਾ ਫਿਰ।
ਨਾ ਨਾ, ਲੋੜ ਹੀ ਨਹੀਂ ਆਪਾਂ ਨੂੰ।
ਮੈਨੂੰ ਤਾਂ ਯਾਰ ਨਸੀ ਨਹੀਂ ਕਰਿਆ ਨੇ, ਪਤਾ ਨਹੀਂ ਮੈਂ ਬੰਬੇ ਵਾਲੀਆਂ ਪੀਤੀਆਂ ਹੋਈਆਂ ਨੇ।
ਬੰਬੇ ਵਾਲੀ ਤਾਂ ਕਿਹੜੀ ਪੀਲੀ ਵਿਸਕੀ ਓਏ?
ਬੰਬੇ ਵਾਲੀ ਇੱਕ ਦਿਨ ਮੇਰੇ ਕੋਲ ਸ਼ਾਹਰੁਖ ਖਾਨ ਆਇਆ ਤੀ, ਲੱਕ ਜੱਡੀ ਬੋਤਲ ਭਾਈ।
ਬੱਛ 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 ਓਏ, ਬੱਛ ਕਬੀਆ ਬੱਛ ਬੱਛ ਕਰ।
ਫੋਨ ਵੱਜ ਗਿਆ ਫੋਨ।
ਮੇਰਾ ਸਾਲਾ ਉਹ ਕਿਹੜਾ ਹਿੱਟ ਕਰਨੀ ਹੈਗਾ ਜਿਹੜਾ ਤੇਰੇ ਕੋਲ ਨਹੀਂ ਆਇਆ?
ਹੈਲੋ,
ਸੀਧਾ ਹੋ ਗਿਆ ਹੁਣ ਫੋਨ।
ਜੈਂਕੀ ਸਰਾਫ
ਮਕਲਾਬਾ।
ਅਸਾ ਟਾਈਗਰ ਸਰਾਫ, ਟਾਈਗਰ ਆ ਜੈਂਕੀ ਦਾ ਮੁੰਡਾ।
ਹੂੰ ਹੂੰ।
ਹਾਂ ਜੈਂਕਾ ਸਰਾ ਟਾਈਗਰ
ਹੋਰ ਟਾਈਗਰ ਦਾ ਵਿਹਲਾ ਨਾ ਤੈਨੂੰ ਫੋਨ ਲਾਉਣ ਨੂੰ, ਟਾਈਗਰ ਵਿਹਲਾ ਹੈ।
ਬਈ। ਹਾਂ ਕੈਪਰੀਆਂ
ਓ ਸ਼ਰਮ ਮੰਨ ਕੁੱਤਿਆ, ਸ਼ਰਮ ਮੰਨ ਓਏ।
ਫਿਰ ਕੱਪੜਾ ਦੇ ਜਾ ਟਾਈਗਰ, ਮੈਂ ਸਿਉਂ ਦੂੰ ਪੁੱਤ।
ਹੂੰ। ਮਕਲਾਵਾ ਇੱਥੋਂ ਪਿੰਡ ਚ ਆਉ ਫੇਰ।
ਤੇਰੇ ਤਾਏ ਨਾਲ ਬੈਠਾ ਮੈਂ ਮੀਟਿੰਗ 'ਚ, ਪਿੰਡ ਦੀ ਪੰਚਾਇਤ ਦੀ ਮੀਟਿੰਗ ਚੱਲ ਰਹੀ ਆ, ਪਿੰਡ ਦੇ ਵਿਕਾਸ ਬਾਰੇ ਆਪਾਂ ਸੋਚ ਰਹੇ ਸੀ।
ਹੂੰ। ਪਿੰਡ ਚੋਂ ਆਇਆ ਹੂ।
ਢਾਲ, ਹਾਂ ਢਾਲ ਕੋਈ ਗੱਲ ਨਹੀਂ ਲੈ ਲੂੰ ਮੈਂ।
ਵਿਕਾਸ ਕਰ ਰਹੇ ਹਾਂ ਅਸੀਂ।
ਹਾਂ ਢਾਲ ਲੈ ਲੂੰ।
ਹਾਂ, ਨਾ ਕੋਈ ਨਾ ਦੱਸਦੀ, ਮਲਮਲ ਦੇ ਕੱਪੜੇ 'ਚ ਬਣਾਉਣੀ ਆ ਨਿੱਕਰ। ਅੱਛਾ, ਇਹ ਖੱਦਰ ਦਾ ਪੁੱਤ ਤੇਰੇ ਚੀਕਾਂ ਪਾ ਦੂ। ਹਾਂ, ਖੱਦਰ ਦਾ ਪੁੱਤ ਤੇਰੇ। ਮੇਰੇ ਗੂਗਲ ਪੇ 'ਚ ਪੈਸੇ ਪਾਈ 200 200 ਰੁਪਿਆ ਗੂਗਲ ਪੇ 'ਚ ਪਾ ਦੇ ਫਿਰ ਮੈਂ ਆਇਆ। ਨਹੀਂ ਨਹੀਂ ਪੁੱਤ, ਉਹ ਤਾਂ ਕੋਈ ਬੰਦਾ ਖੜਾ ਮੇਰੇ ਕੋਲੇ, ਮੈਂ ਇਹਨੂੰ ਦੇਣੇ ਨੇ, ਵਿਚਾਰਾ ਦਵਾਈ ਲਿਆਉਣ ਕਣੀਓ ਖੜਾ, ਹੋਰ ਔਖਾ ਸਿਰ ਬਾਲਾ ਦੁਖਦਾ ਹੈਂ।
ਹੋਰ ਹੋ ਗਈ। ਹੋਰ ਹੋ ਗਈ ਗੱਲ।
ਹਾਂ,
ਪੈਸੇ ਦੇ ਦਿਓ ਸਾਨੂੰ, ਅਸੀਂ ਸਾਡੇ ਪੈਸੇ ਡਿੱਗ ਗਏ ਜੀ।
ਆਹ ਦੇਖੋ ਜੀ ਮੰਗੀ ਆ।
ਸਾਡੇ ਪੈਸੇ ਡਿੱਗ ਗਏ ਜੀ, ਅਸੀਂ ਗਾਂ ਕੈਂਥਲ ਜਾਣਾ।
ਇਹ ਕੈਂਥਲ ਆਇਆ ਭਾਈ ਟਾਈਗਰ ਪੁੱਤ, ਇਹਨੇ ਕੈਂਥਲ ਜਾਣਾ। ਹਾਂ, ਪੈਸੇ ਡਿੱਗ ਗਏ।
ਪੈਸੇ ਡਿੱਗ ਗਏ ਜੀ, ਸਾਡੀ ਮਦਦ ਕਰੋ, ਸਾਡੀ ਮਦਦ ਕਰੋ।
ਹਾਂ ਹਾਂ, ਪਾ ਦੇ 200 ਰੁਪਿਆ ਪਾ ਦੇ ਟਾਈਗਰ ਪੁੱਤ। ਚੰਗਾ ਚੰਗਾ ਪੁੱਤ, ਚੰਗਾ, ਧੰਨਵਾਦ।
ਪਾੜਾ ਨਹੀਂ ਹੈਗਾ ਸਾਡੇ ਕੋਲੇ ਪਹਾੜਾ।
ਪਾ ਤੇ ਜੀ, ਪਾ ਤੇ ਮੁੰਡੇ ਨੇ।
ਪਾ ਤੇ।
ਚੰਗਾ ਪੁੱਤ,
ਚੱਲੀਏ ਫਿਰ,
200 ਆ ਕੇ ਖੜ ਜਾ, ਬੋਤਲ ਲਿਆਉਣਾ ਮੈਂ।
ਚੱਲੀਏ ਕੈਂਥਲ ਨੂੰ, ਕੈਂਥਲ ਨੂੰ, ਕੈਂਥਲ ਨੂੰ ਚੱਲੀਏ।
ਹਾਂ ਹੈਂ, ਕੈਂਥਲ ਮਕਲਾਵਾ ਤੇ ਮੈਂ ਬੋਤਲ। ਹਮ ਫੇਰ ਆ ਗਏ। ਕਿਵੇਂ ਲੱਗੀ ਵੀਡੀਓ? ਤੁਹਾਡੇ ਸਾਹਮਣੇ ਪੇਸ਼ਕਸ਼ ਕਰਤੀ ਹੈ। ਵੀਡੀਓ ਤੇ ਕਮੈਂਟ ਕਰਕੇ ਦੱਸ ਦਿਓ ਬਈ ਚੰਗੀ ਲੱਗੀ, ਵਧੀਆ ਲੱਗੀ, ਕਿਹੜੇ ਡਾਇਲੌਗ ਵਧੀਆ ਲੱਗੇ। ਇਹੀ ਚੈਨਲ ਤੇ ਵੀਡੀਓ ਆਇਆ ਕਰਨਗੀਆਂ। ਮੇਰਾ ਦਮ ਚੜਿਆ ਪਿਆ। ਚੰਗਾ, ਸਤਿ ਸ੍ਰੀ ਅਕਾਲ।